ਤੇ ਦੋ ਨਿਆਣੇ, ਇਹ ਕੁੜੀ ਆਈ ਦੀ, ਇਹ ਕੁੜੀ ਦਾ ਬੱਚਾ।
ਨਾ, ਕੋਈ ਨਹੀਂ, ਕੋਈ ਨਹੀਂ, ਸਭ ਬਾਹਰ ਹੀ।
ਬੰਦੇ।
ਇਹ ਭਰਾ ਹੀ ਸਾਡਾ।
ਸਰ, ਕੀ ਨਾਮ ਹੈ ਜੀ ਆਪਣਾ?
ਸੁਰਿੰਦਰ ਕੁਮਾਰ ਹੈ ਜੀ ਮੇਰਾ ਨਾਮ, ਪਿੰਡ ਮੱਟੀ ਤੋਂ। ਮੇਰੀ ਘਰਵਾਲੀ ਸਰਪੰਚ ਹੈ ਪੂਨਮ।
ਸਰ, ਕੀ ਮਾਮਲਾ ਜਿਸ ਤਰ੍ਹਾਂ ਕਹਿੰਦੇ ਕਿ ਸੰਦਿਗਧ ਦੇਖ ਗਏ ਨੇ ਇੱਧਰ?
ਸਰ, ਕੱਲ ਸ਼ਾਮ ਨੂੰ ਪੰਜ ਕੁ ਵਜੇ ਮੈਨੂੰ ਪਤ- ਜਾਣਕਾਰੀ ਮਿਲੀ ਹੈ ਕਿ ਸਾਡੇ ਪਿੰਡ ਦੇ ਦੋ ਮੁੰਡੇ ਦਰਿਆ ਵਾਲੀ ਸਾਈਡ ਨਹਾਉਣ ਲਈ ਗਏ ਸੀਗੇ ਦੁਪਹਿਰੇ, ਤੇ ਉਹਨਾਂ ਨੂੰ ਦਰਿਆ ਤੋਂ ਪਾਰੋਂ ਤਿੰਨ ਬੰਦੇ ਕ੍ਰਾਸ ਕੀਤਾ। ਪਾਣੀ ਬੰਦ ਸੀਗਾ ਦਰਿਆ ਦਾ। ਜਦੋਂ ਪਾਰ ਆਏ ਆ ਤੇ ਇੱਕ ਮੁੰਡੇ ਨੇ ਪੁੱਛਿਆ ਉਹਨਾਂ ਨੂੰ ਜਾ ਕੇ, ਕਹਿੰਦਾ ਭਾਜੀ ਤੁਸੀਂ ਕਿੱਥੋਂ ਆਏ? ਉਹ ਕਹਿੰਦਾ ਅਸੀਂ ਕਠੂਏ ਤੋਂ ਆਏ ਆ। ਦੋ ਬੰਦੇ ਹੀ ਡੋਗਰੀ ਬੋਲਦੇ ਸੀਗਾ, ਇੱਕ ਸੀਗਾ ਉਹਨੇ ਤੰਬਾ ਪਾਇਆ ਸੀਗਾ, ਆਪਣਾ ਪਹਿਰਾਵਾ ਇਦਾਂ ਸੀਗਾ ਜਿੱਦਾਂ ਕਸ਼ਮੀਰੀ ਹੁੰਦਾ ਕੋਈ, ਤੇ ਉਹਨੇ ਬੈਗ ਲਿਆ ਸੀ ਉਹਨਾਂ ਨੇ ਫੌਜੀਆਂ ਵਾਲਾ, ਵੱਡਾ ਲੰਬਾ ਬੈਗ ਸੀਗਾ। ਤੇ ਉਹਨਾਂ ਨੇ ਪੁੱਛਿਆ ਅਸੀਂ ਕਠੂਏ ਤੋਂ ਆਏ ਆ ਤਾਂ ਅਸੀਂ ਇੱਧਰ ਜਾਣਾ ਮੱਟੀਕੋਟ। ਤਾਂ ਉਹਨੇ ਕਿਹਾ ਮੱਟੀਕੋਟ ਦਾ ਮੈਂ ਦੱਸੋ ਕਿਹਦੇ ਘਰ ਜਾਣਾ? ਉਹ ਕਹਿੰਦੇ ਨਹੀਂ, ਅਸੀਂ ਸਾਡੀ ਗੱਡੀ ਖੜੀ ਆ ਅੱਗੇ, ਬਹਾਨਾ ਮਾਰਤਾ ਉਹਨਾਂ ਨੇ, ਗੱਡੀ ਖੜੀ ਆ ਤਾਂ ਅਸੀਂ ਗੱਡੀ 'ਚ ਜਾਣਾ ਹੈ ਅੱਗੇ, ਜਲੰਧਰ ਵਾਲੀ ਸਾਈਡ ਜਾਣਾ ਸੀ। ਤੇ ਉਸ ਤੋਂ ਬਾਅਦ ਉਹ ਕਹਿੰਦੇ ਸਾਨੂੰ ਰਸਤਾ ਦੱਸ ਦਿਓ ਅੱਗੇ ਕਿੱਥੋਂ ਜਾਣਾ। ਤੇ ਜਦੋਂ ਉਹਨਾਂ ਬੈਗ ਚੱਕਿਆ, ਬੈਗ 'ਚੋਂ ਆਵਾਜ਼ ਆਈ ਲੋਹੇ ਦੀ ਠਣਕਣ ਵਾਲੀ, ਤਾਂ ਉਹ ਮੁੰਡਾ ਡਰ ਗਿਆ, ਕੋਈ ਉਦਾਂ ਦੀ ਸ਼ੱਕੀ, ਅੱਜ ਅੱਜ ਕੱਲ੍ਹ ਹਾਲਾਤ ਠੀਕ ਨਹੀਂ ਹੈਗੇ ਜ- ਜੰਮੂ ਕਸ਼ਮੀਰ ਦੇ। ਉਹ ਡਰ ਗਿਆ, ਕਹਿੰਦਾ ਭਾਜੀ ਇਹ ਗਿਆ ਅੱਗੇ ਨੂੰ ਰਸਤਾ। ਤਾਂ ਕਹਿੰਦੇ ਸਾਨੂੰ ਅੱਗੇ ਛੱਡ ਆ। ਉਹ ਕਹਿੰਦਾ ਮੈਂ ਮੋਟਰਸਾਈਕਲ ਲੈ ਕੇ ਆਇਆ, ਮੇਰਾ ਮੋਟਰਸਾਈਕਲ ਹੈ ਪਿੱਛੇ, ਮੈਂ ਲੈ ਕੇ ਆਉਣਾ ਤੁਹਾਨੂੰ, ਤੁਸੀਂ ਚਲੋ ਅੱਗੇ। ਜਦੋਂ ਅੱਗੇ ਗਿਆ ਮੁੰਡਾ ਡਰ ਗਿਆ, ਮਗਰ ਨਹੀਂ ਗਿਆ। ਉਹ ਮੋਟਰਸਾਈਕਲ ਲੈ ਕੇ ਦੂਜੀ ਸਾਈਡ 'ਚ ਉਹਨੇ ਜੰਗਲ 'ਚੋਂ ਮੋਟਰਸਾਈਕਲ ਕੱਢ ਕੇ ਇੱਥੇ ਆ ਗਿਆ ਤੇ ਪਿੰਡ 'ਚ ਆ ਗਿਆ। ਪਿੰਡ 'ਚ ਰੋਡ 'ਚ ਆ ਕੇ ਉਹਨਾਂ ਪੈਸਕੋ ਵਾਲ ਵਗੈਰਾ ਨੂੰ ਦੱਸਿਆ ਤੇ ਪੈਸਕੋ ਵਾਲਿਆਂ ਨੇ ਅੱਗੇ ਪੁਲਿਸ ਨੂੰ ਇਨਫੋਰਮ ਕੀਤਾ।
ਕਿੰਨੇ ਲੋਕ ਸੀਗੇ?
ਤੇ ਤਿੰਨ ਲੋਕ ਸੀਗੇ।
ਜੇ ਭਾਸ਼ਾ ਦੀ ਗੱਲ ਕਰੀਏ ਤੇ ਕਿਹੜੀ ਬੋਲਦੇ ਪਏ ਸੀ?
ਉਹ ਡੋਗਰੀ ਬੋਲਦੇ ਸੀਗੇ ਦੋ, ਤੇ ਇੱਕ ਬੋਲਿਆ ਨਹੀਂ ਸੀਗਾ।
ਅ, ਪੁਲਿਸ ਵੱਲੋਂ ਕੋਈ ਸਰਚ ਅਭਿਆਨ ਚਲਾਇਆ ਗਿਆ?
ਅ, ਪੁਲਿਸ ਕੱਲ ਸ਼ਾਮ ਪੰਜ ਵਜੇ ਤੋਂ ਇੱਥੇ ਸਰਚ ਅਭਿਆਨ ਕਰ ਰਹੀ ਹੈ ਤੇ ਹੁਣ ਸਵੇਰੇ ਵੀ ਇੱਥੇ ਕਾਫੀ ਫੋਰਸ ਆਈ ਹੈ ਤੇ ਹਾਂਜੀ ਹਾਂਜੀ ਹੁਣ ਵੀ ਕਰ ਰਹੇ ਆ, ਦਰਿਆ 'ਚ ਸਰਚ ਅਭਿਆਨ ਚੱਲ ਰਿਹਾ।
ਕਰਦੇ ਪਏ ਨੇ ਹੁਣ ਵੀ ਸਰਚ ਅਭਿਆਨ?
ਨਹੀਂ, ਉਹਨਾਂ ਦੀ ਕੋਈ ਜਾਣਕਾਰੀ ਨਹੀਂ ਕਿੱਥੇ ਗਏ ਜੀ। ਉੱਥੇ ਦਰਿਆ ਦੇ ਨੇੜੇ ਜੰਗਲ ਬਹੁਤ ਹੈਗਾ, ਇੱਥੇ ਪਤਾ ਨਹੀਂ ਅੱਗੇ ਚੱਲ ਗਏ ਜਾਂ ਇੱਥੇ ਲੁਕੇ ਆ, ਪਤਾ ਨਹੀਂ।
ਜੀ ਸਰ। ਸਰ, ਸਰਚ ਅਭਿਆਨ ਤੁਹਾਡੇ ਵੱਲ ਚਲਾਇਆ ਜਾ ਰਿਹਾ ਹੈ ਪਿੰਡ ਮੱਟੀ ਦੇ ਵਿੱਚ, ਕੀ ਕਹਿਣਾ ਸਰ?
ਇਹ ਤਾਂ ਕਹਿਣਾ ਹੈ ਕਿ ਕੱਲ ਤਿੰਨ ਸ਼ੱਕੀ ਬੰਦੇ ਦੇਖੇ ਗਏ ਸੀ ਪਿੰਡ ਵਾਲਿਆਂ ਨੇ। ਉਹਨਾਂ ਇਨਫੋਰਮੇਸ਼ਨ ਸੀਨੀਅਰ ਅਫਸਰਾਂ ਨੂੰ ਦਿੱਤੀ ਸੀ। ਅਸੀਂ ਮੌਕੇ ਤੇ ਸਰਚ ਕੀਤੀ ਸੀ, ਰਾਤ ਨਾਕੇ ਵੀ ਲਗਾਏ ਅਸੀਂ, ਤੇ ਹੁਣ ਸਵੇਰ ਤੋਂ ਸਰਚ ਅਭਿਆਨ ਚੱਲ ਰਿਹਾ ਵਾ, ਪਰ ਅਜੇ ਤੱਕ ਕੋਈ ਸਾਨੂੰ ਲੱਭਾ ਨਹੀਂ ਕੁਛ।
ਕੀ ਪਿੰਡ ਦੇ ਲੋਕਾਂ ਨੇ ਕੀ ਦੱਸਿਆ ਜੀ, ਕੀ ਹੈਗਾ ਜੀ ਸਸਪੈਕਟ?
ਉਹ ਕਹਿੰਦੇ ਕਿ ਦੋ- ਤਿੰਨ ਪਰਸਨ ਸੀ, ਦੋ ਡੋਗਰਾ ਟਾਈਪ ਸੀ, ਇੱਕ ਹੈਗਾ ਸੀ ਗੁੱਜਰ ਟਾਈਪ ਸੀ, ਲੰਬਾ ਸੀ। ਉਹਨਾਂ ਕੋਲ ਲੰਬਾ ਬੈਗ ਸੀ ਕਹਿ ਰਹੇ ਸੀ। ਤੇ ਜਦੋਂ ਉਹਨਾਂ ਕਿਹਾ ਕਿ ਅਸੀਂ ਪਾਰ ਜਾਣਾ, ਕੋਈ ਸਾਨੂੰ ਕੋਈ ਲਿਫਟ ਦੇ ਦਿਓ, ਜੋ ਬੈਗ ਥੱਲੇ ਰੱਖ ਰੱਖਣ ਲੱਗੇ ਸੀ ਉਹ ਖੜਕਿਆ ਸੀ। ਉਸ ਤੋਂ ਬਾਅਦ ਮੁੰਡੇ ਨਿਕਲ ਗਏ ਤੋਂ ਨਹੀਂ ਲੱਭੇ ਫਿਰ ਉਸ ਤੋਂ ਬਾਅਦ।
ਸਰਚ ਅਭਿਆਨ ਲਗਾਤਾਰ ਜਾਰੀ ਹੈ ਜੀ?
ਸਰਚ ਅਭਿਆਨ ਲਗਾਤਾਰ ਚੱਲ ਰਹੀ ਕੋਈ ਕਠੂਆ ਦੀ ਵਾਰਦਾਤ ਕਰਕੇ ਸਰਚ ਅਭਿਆਨ ਐਸਐਸਪੀ ਪਠਾਨਕੋਟ ਦੇ ਦਿਸ਼ਾ ਨਿਰਦੇਸ਼ ਮੁਤਾਬਕ ਇਹ ਦਸ ਪੰਦਰਾਂ ਦਿਨ ਤੋਂ ਚੱਲ ਰਿਹਾ।
ਕੀ ਅਪੀਲ?
ਸਾਰੀ ਪੁਲਿਸ ਰੈੱਡ ਅਲਰਟ ਤੇ ਹੈ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹ ਅਪੀਲ ਕਰਨਾ, ਜਦੋਂ ਕੋਈ ਸਾਨੂੰ ਦੇਖੇ ਸਾਨੂੰ ਉਸ ਵੇਲੇ ਫੋਨ ਕਰੋ, ਐਸਐਸਪੀ ਸਾਹਿਬ ਨੂੰ ਕਰੋ, ਡੀਐਸਪੀ ਸਾਹਿਬ ਨੂੰ ਕਰੋ, ਐਸਐਚਓ ਨੂੰ ਕਰੋ। ਕੰਟਰੋਲ ਰੂਮ ਦਾ ਫੋਨ ਮੈਂ ਦੇ ਦਿੰਦਾ, ਉੱਥੇ ਕਰੋ। ਵਿਦਇਨ ਦੋ ਤਿੰਨ ਪੰਜ ਸੱਤ ਮਿੰਟ 'ਚ ਪੁਲਿਸ ਉੱਥੇ ਹਾਜ਼ਰ ਹੋਏਗੀ।
ਸਰ, ਦੇਖਣ ਨੂੰ ਮਿਲਦਾ ਰਾਵੀ ਦਰਿਆ 'ਚ ਕਾਫੀ ਪਾਣੀ ਹੁੰਦਾ, ਕੱਲ੍ਹ ਕਾਫੀ ਪਾਣੀ ਬੰਦ ਸੀ, ਕੀ ਲੱਗਦਾ ਹੈ?
ਹਾਂ, ਪਾਣੀ ਹੁੰਦਾ, ਕਦੀ ਛੱਡਦੇ ਕਦੀ ਚੱਲਦੇ, ਪਿੱਛੋਂ ਪਾਣੀ ਘੱਟ ਆ ਰਿਹਾ ਜੀ।
ਲੱਗਦਾ ਕੋਈ ਲੋਕਲ ਬੰਦਾ ਵੀ ਹੈਗਾ?
ਇਹ ਕਹਿ ਨਹੀਂ ਸਕਦਾ ਮੈਂ।
ਹਾਂਜੀ, ਕੀ ਨਾਂ ਜੀ ਆਪਣਾ?
ਸੌਰਵ ਕੁਮਾਰ ਜੀ।
ਪਿੰਡ ਕਿਹੜਾ ਜੀ?
ਪਿੰਡ ਮੱਟੀ ਜੀ।
ਕੀ ਗੱਲਬਾਤ ਹੋਈ ਜਿਹੜੇ ਸਸਪੈਕਟਡ ਦੇਖੇ ਗਏ ਪਿੰਡ 'ਚ?
ਗੱਲ ਜੀ ਇਦਾਂ ਕਿ ਆਪਾਂ ਰਾਵੀ ਦਰਿਆ ਜਾਏ ਕਰਦੇ ਸੀ ਨਹਾਉਣ, ਤੇ ਉੱਥੇ ਸਾਡੇ ਚਾਚੇ ਦੀ ਕੁੜੀ ਰਹਿੰਦੇ ਆ, ਤੇ ਉਹਨਾਂ ਨੇ ਸਾਨੂੰ ਇਸ਼ਾਰਾ ਮਾਰਿਆ ਕਿ ਉਧਰੋਂ ਤਿੰਨ ਬੰਦੇ ਟੱਪੇ ਕਰਦੇ ਆ ਤੇ ਜਾ ਕੇ ਨਾ ਪੁੱਛੋ ਉਹਨਾਂ ਨੂੰ ਕਿ ਕੌਣ ਹੈ, ਕਿੱਧਰੋਂ ਆਏ ਹੋ। ਤਾਂ ਆਪਾਂ ਜਿੱਦਾਂ ਉਹਨਾਂ ਕੋਲ ਗਏ ਤਾਂ ਉਹਨਾਂ ਨੂੰ ਪੁੱਛਿਆ ਕਿ ਹਾਂਜੀ ਭਾਈ, ਕਿੱਥੋਂ ਆਏ ਹੋ? ਤੇ ਕਹਿੰਦੇ ਆਪਾਂ ਲੁਧਿਆਣੇ ਤੋਂ ਆਏ ਹੋ। ਮੈਂ ਕਿਹਾ, ਲੁਧਿਆਣੇ ਤੋਂ ਕਿੱਥੋਂ ਭਾਈ? ਕਹਿੰਦੇ ਨਹੀਂ, ਆਪਾਂ ਕਠੂਏ ਤੋਂ ਆਏ ਹਾਂ। ਮੈਂ ਕਿਹਾ, ਕਠੂਏ ਦੱਸੋ ਸੀ ਆਏ ਕਿੱਥੋਂ? ਕਹਿੰਦੇ ਨਹੀਂ, ਸਾਨੂੰ ਅੱਗੇ ਤੱਕ ਛੱਡ ਆਓ ਤੇ ਸਮਾਨ ਸਾਡੇ ਕੋਲ ਭਾਰੀ ਹੈ। ਤੇ ਜਿਹੜੇ ਦੋ ਮੁੰਡੇ ਸੀ ਮਾਂਡੇ ਮਾਂਡੇ, ਉਹਨਾਂ ਨੇ ਜੀਨ ਤੇ ਉਹ ਪਾਈ ਦੀ ਟੀ-ਸ਼ਰਟ ਪਾਈ ਦੀ ਸੀ, ਤੇ ਇੱਕ ਛੇ ਫੁੱਟੀ ਆਈ ਬੰਦਾ, ਉੱਚਾ ਹੀ, ਸਰੀਰੋਂ ਵੀ ਠੀਕ ਸੀ ਤੇ ਉਹਦੀ ਦਾੜੀ ਹਲਕੀ ਹਲਕੀ, ਤੇ ਉਹਨੇ ਚਿੱਟਾ ਕੁੜਤਾ ਪਜਾਮਾ ਪਾਇਆ ਦਾ ਸੀ। ਉਹ ਕੁਛ ਨਹੀਂ ਬੋਲਿਆ, ਉਹਨੇ ਕੁਛ ਨਹੀਂ ਬੋਲਿਆ। ਜਿਹੜੇ ਦੋ ਸੀ ਉਹ ਕਹਿੰਦੇ ਕਿ ਸਾਡੇ ਉਸਤਾਦ ਨੂੰ ਅੱਗੇ ਤੱਕ ਛੱਡ ਆਓ। ਤੇ ਇਹਨੂੰ ਮੈਂ ਕਿਹਾ ਕਿ ਚੱਲ ਇਹਨੂੰ ਛੱਡ ਆਉਂਦੇ ਹਾਂ। ਤੇ ਉਹਨਾਂ ਨੇ ਬੈਗ ਹੀ ਚੱਕੇ ਦਾ ਬਲੈਕ ਕਲਰ ਦਾ, ਆਰਮੀ ਕਲਰ ਦਾ, ਤੇ ਉਹ ਚੱਕਣ ਲੱਗੇ ਤੇ ਉਹਨਾਂ ਵਿੱਚੋਂ ਟੰਨ ਦੀ ਆਵਾਜ਼ ਆਈ, ਟਣਕੇ ਕਰਦਾ ਸੀ ਬੈਗ, ਤੇ ਆਪਾਂ ਡਰ ਗਏ। ਮੈਂ ਕਿਹਾ ਪਤਾ ਨਹੀਂ ਕੌਣ ਹੋਣੇ ਹਨਾ ਇੱਦਾਂ। ਮੈਂ ਕਿਹਾ, ਮੈਂ ਇਹਨੂੰ ਕਿਹਾ, ਮੈਂ ਇਸ਼ਾਰਾ ਮਾਰਿਆ, ਮੈਂ ਕਿਹਾ ਚੱਲ ਚੱਲੀਏ, ਬਹਾਨਾ ਮਾਰਨੇ। ਇਹਨੇ ਕਿਹਾ ਕਿ ਚੱਲ ਚੱਲੀਏ, ਆਪਾਂ ਹਨਾ ਘਰੋਂ ਪੁੱਛ ਕੇ ਆਉਂਦੇ ਹਾਂ। ਤਾਂ ਆਪਾਂ ਘਰੇ ਚੱਲ ਗਏ ਤੇ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਯਾਰ ਪਿੱਛਾ ਕਰਨੇ ਇਹਨਾਂ ਦਾ, ਕੀ ਪਤਾ ਕੌਣ ਆ ਕੌਣ ਨਹੀਂ। ਤਾਂ ਆਪਾਂ ਜਿੱਦਾਂ ਦੇ ਮਗਰ ਗਏ ਤੇ ਨਾਲ ਹੀ ਭੇੜ ਸੀ, ਤੇ ਉੱਧਰ ਨਾ ਜ- ਜਾੜ ਬੂੜ ਬੜੇ, ਜੰਗਲ ਜੁੰਗਲ ਬੜਾ ਸਾਡੇ, ਤੇ ਉਹ ਮਗਰ ਗਏ ਆਪਾਂ ਤੇ ਉਹ ਨਾਲ ਹੀ ਨਾ ਬਹੁਤ ਜੰਗਲ 'ਚ ਵੜ ਗਏ। ਤਾਂ ਆਪਾਂ ਫਿਰ ਕਿਤੇ ਬੂਟੇ ਚੜ੍ਹ ਕੇ ਦੇਖਣ ਲੱਗੇ ਕਿ ਕਿੱਧਰ ਨੂੰ ਉੱਪਰ ਜਾਂਦੇ, ਕਿੱਧਰ ਨੂੰ ਜਾਂਦੇ, ਪਰ ਉਹ ਲੱਭੇ ਨਹੀਂ ਦੁਬਾਰੇ। ਫਿਰ ਆ ਕੇ ਆਪਾਂ ਸਰਪੰਚਾਂ ਨੂੰ ਦੱਸਿਆ, ਨਾਲ ਇੱਥੇ ਜਿਹੜੇ ਪੈਸਕੋ ਵਾਲੇ ਯਾਰ ਪੁਲ ਤੇ, ਉਹਨਾਂ ਨੂੰ ਦੱਸਿਆ। ਫਿਰ ਉਹਨੇ ਅੱਗੇ ਅਫਸਰਾਂ ਨੂੰ ਕੀਤਾ ਫੋਨ, ਫਿਰ ਉਹ ਆ ਗਏ। ਫਿਰ ਰਾਤ ਨੂੰ ਇਹਨਾਂ ਨੇ ਸਾਰਾ ਸਰਚ ਕੀਤਾ ਇੱਥੇ, ਤੇ ਫਿਰ ਉਹਨੇ ਪੂਰਾ ਏਰੀਆ ਕੀਤਾ, ਹੁਣ ਨਾਲ ਚਲਾਈ ਕਰਦੀ ਸਰਚਿੰਗ ਸਾਡੇ ਪਿੰਡ ਦੀ। ਤਾਂ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਾਡੇ ਸਾਡੇ ਪਿੰਡ ਦਾ ਕਿ ਜੋ ਵੀ ਜਿੱਦਾਂ ਬੱਚੇ ਬੁੱਚੇ ਬਾਹਰ ਘੁੰਮਦੇ ਆ, ਕਿ ਸਾਰੇ ਠੀਕ ਠਾਕ ਰਹਿਣ, ਕਿਤੇ ਇੱਦਾਂ ਹੀ ਕੋਈ ਗੱਲਬਾਤ ਹੋਵੇ ਤਾਂ ਤੁਰੰਤ ਸਾਨੂੰ ਫੋਨ ਕਰਨ, ਸਰਪੰਚਾਂ ਨੂੰ ਦੱਸਣ। ਬਸ ਆਹੀ ਚਾਹੁੰਦੇ ਹਾਂ ਜੀ ਅਸੀਂ ਤੇ ਪਿੰਡ।
ਪੁਲਿਸ ਸਰਚ ਕਰਦੀ ਪਈ ਹੁਣ?
ਹਾਂਜੀ ਹਾਂਜੀ, ਚੱਲੇਗਾ ਦੀ ਸਰਚਿੰਗ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਜਿੰਦਰ ਹੈ ਜੀ।
ਪਿੰਡ ਕਿਹੜਾ?
ਮੱਟੀਕੋਟ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਆਪਾਂ ਦਰਿਆ ਨਹਾਉਣ ਗਏ ਸੀ ਸਰ, ਤੇ ਉੱਥੇ ਸਾਡਾ ਘਰ ਹੈ। ਮੈਂ ਉਹਨਾਂ ਤੋਂ ਗਿਆ ਤੇ ਜੰਮੂ ਕਸ਼ਮੀਰ ਵੱਲੋਂ ਤਿੰਨ ਬੰਦੇ ਇੱਧਰ ਨੂੰ ਆਏ ਕਰਦੇ ਸੀ ਪੰਜਾਬ ਵੱਲ ਨੂੰ, ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਥੋਂ ਆਏ ਹੋ? ਕਹਿੰਦੇ ਜੰਮੂ ਕਸ਼ਮੀਰ ਉੱਥੋਂ ਆਇਆ, ਲੁਧਿਆਣੇ ਤੋਂ ਆਇਆ। ਮੈਂ ਕਿਹਾ ਲੁਧਿਆਣਾ ਕਿੱਥੇ? ਫਿਰ ਕਹਿੰਦੇ ਕਠੂਏ ਤੋਂ ਆਇਆ। ਕਹਿੰਦੇ, ਮੈਂ ਕਿਹਾ ਕਠੂਆ ਦੱਸੋ, ਸਾਡੀ ਰਿਸ਼ਤੇਦਾਰੀ ਵੀ ਹੈ ਮੈਂ ਕਿਹਾ ਉੱਥੇ। ਫਿਰ ਕਹਿੰਦੇ ਮੱਟੀ ਤੋਂ। ਮੈਂ ਕਿਹਾ ਮੱਟੀ ਮੇਰਾ ਪਿੰਡ ਹੈ, ਜਾਣਾ ਕਿੱਥੇ ਤੁਸੀਂ ਦੱਸੋ ਮੈਨੂੰ। ਫਿਰ ਕਹਿੰਦੇ ਸਾਡੀ ਗੱਡੀ ਥੱਲੇ ਲੱਗੀ ਆ, ਸਾਨੂੰ ਛੱਡ ਕੇ ਆ। ਮੈਂ ਕਿਹਾ ਬੈਠੋ। ਮੈਂ ਉਹਨਾਂ ਨੂੰ ਬਿਠਾਉਣ ਲੱਗਾ ਕਿ ਉਹਨਾਂ ਦਾ ਬੈਗ ਬੜਾ ਭਾਰਾ ਸੀ, ਆਰਮੀ ਵਾਲਾ ਬੈਗ ਸੀ, ਬੜਾ ਵੱਡਾ, ਏਡਾ ਕੁ ਲੰਬਾ ਬੈਗ ਸੀ। ਤੇ ਉਹ ਉਹ ਕਹਿੰਦੇ ਮੈਨੂੰ ਛੱਡ ਕੇ ਆ। ਮੈਂ ਬਿਠਾਉਣ ਲੱਗਾ, ਬੈਗ ਬੜਾ ਭਾਰਾ ਸੀ। ਫਿਰ ਮੈਂ ਕਿਹਾ ਨਹੀਂ, ਮੈਂ ਘਰੋਂ ਪੁੱਛ ਕੇ ਆਉਣਾ। ਤੇ ਬੈਗ ਮਤਲਬ ਕਿ ਲੋਹਾ ਟੰਕ ਟਣਕਣ ਦੀ ਆਵਾਜ਼ ਆਈ।
ਕੀ ਵਿੱਚ ਬੈਗ ਦੇ ਕੀ ਲੱਗਦਾ ਕੀ ਹੋਣਾ ਚਾਹੀਦਾ ਵਾ?
ਹਾਂਜੀ ਹਾਂਜੀ, ਭਾਰਾ ਸਮਾਨ ਸੀ, ਦੋ ਬੰਦਿਆਂ ਨੇ ਚੁੱਕਿਆ ਦਾ ਸੀ ਬੈਗ। ਹਾਂਜੀ, ਤੇ ਫਿਰ ਮੈਂ ਘਰ ਆ ਗਿਆ। ਫਿਰ ਮੇਰੀ ਭੈਣ ਤੇ ਮੈਂ ਮੈਂ ਤੇ ਗਿਆ ਤੇ ਪਿੱਛੇ ਉਹਨਾਂ ਦੇ। ਫਿਰ ਮੈਂ ਥੋੜ੍ਹੀ ਦੇਰ ਅੱਗੇ ਅੱਗੇ ਤੱਕ ਗਿਆ ਨਾ, ਫਿਰ ਉਹ ਗਾਇਬ ਹੋ ਗਏ ਤੇ ਫਿਰ ਮੈਨੂੰ ਲੱਭੇ ਨਹੀਂ। ਫਿਰ ਮੈਂ ਇਕੱਲਾ ਗਿਆ ਨਹੀਂ ਉਹਨਾਂ ਦੇ ਮਗਰ।
ਕਿਸੇ ਨੂੰ ਸੂਚਿਤ ਕੀਤਾ ਤੁਸੀਂ ਉਸ ਤੋਂ ਬਾਅਦ ਆ ਕੇ?
ਹਾਂਜੀ ਹਾਂਜੀ, ਸਰਪੰਚ ਨੂੰ ਕੀਤਾ, ਫਿਰ ਇਹਨਾਂ ਪੈਸਕੋ ਵਾਲਿਆਂ ਨੂੰ ਕੀਤਾ।
ਪੁਲਿਸ ਨੂੰ ਵੀ ਸੂਚਿਤ ਕੀਤਾ ਸੀਗਾ?
ਹਾਂਜੀ ਹਾਂਜੀ, ਪੁਲਿਸ ਨੂੰ।
ਪੁਲਿਸ ਆਈ ਸੀਗੀ ਰਾਤ?
ਹਾਂਜੀ, ਆਈ ਸੀ।
ਕੋਈ ਸਰਚ ਵਗੈਰਾ ਵੀ ਕੀਤਾ ਉਹਨਾਂ ਨੇ?
ਹਾਂਜੀ ਹਾਂਜੀ।